ਫਿਲੋਰ ਸ਼ਹਿਰ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਨਾਕੇ ਜਾਰੀ, ਸੈਂਕੜਿਆਂ ਦੇ ਹਿਸਾਬ ਨਾਲ ਵਾਹਨ ਚਾਲਕਾਂ ਦੇ ਕੱਟੇ ਚਲਾਨ ਅਤੇ ਪਟਾਕੇ ਮਾਰ ਵਾਹਨ ਕੀਤੇ ਬੰਦ। ਜਿਤਨਾ ਸੀ ਕਿ ਫਿਲੋਰ ਸ਼ਹਿਰ ਵਿੱਚ ਪਿਛਲੇ ਹਫ਼ਤੇ ਤੋਂ ਹੀ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਵੱਲੋਂ ਹੁੱਲੜਬਾਜ਼ਾਂ ਅਤੇ ਬਿਨਾਂ ਕਾਗਜ਼ਾਤ ਵਾਹਨ ਚਾਲਕਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਹੈ। ਟ੍ਰੈਫਿਕ ਪੁਲਿਸ ਵੱਲੋਂ ਬਿਨਾਂ ਕਾਗਜ਼ਾਤ ਸੈਂਕੜੇ ਮੋਟਰਸਾਈਕਲਾਂ ਦੇ ਚਲਾਨ ਕੱਟੇ ਤੇ ਬਹੁਤ ਸਾਰੇ ਮੋਟਰਸਾਈਕਲ ਬੰਦ ਵੀ ਕੀਤੇ। ਇਹਨਾਂ ਨਾਕਿਆਂ ਨਾਲ ਸ਼ਹਿਰ ਵਾਸੀਆਂ ਨੂੰ ਅਤੇ ਸਕੂਲ ਵਿੱਚ ਪੜ੍ਹਦੀਆਂ ਲੜਕੀਆਂ ਨੂੰ ਬਹੁਤ ਹੀ ਰਾਹਤ ਮਿਲੀ ਹੈ ਅਤੇ ਲੁੱਟਾਂ ਖੋਹਾਂ ਵਿੱਚ ਕਾਫੀ ਫਰਕ ਪਿਆ ਹੈ। ਟ੍ਰੈਫਿਕ ਪੁਲਿਸ ਅਧਿਕਾਰੀ ਇੰਨੇ ਸਖਤ ਹਨ ਕਿ ਕਿਸੇ ਦੀ ਵੀ ਨਹੀਂ ਸੁਣਦੇ। ਇਸ ਕਰਕੇ ਹੁੱਲੜਬਾਜ਼ਾਂ ਵਿੱਚ ਪੁਲਿਸ ਦਾ ਦਹਿਲ ਪੈਦਾ ਹੋਇਆ ਹੈ। ਅੱਜ ਨੂਰਮਹਿਲ ਰੋਡ ਤੇ ਨਾਕਾ ਲਗਾ ਕੇ ਟ੍ਰੈਫਿਕ ਪੁਲਿਸ ਅਧਿਕਾਰੀਆਂ ਨੇ ਸੋਲਾਂ ਮੋਟਰਸਾਈਕਲ, ਦੋ ਕਾਰਾਂ ਤੇ ਚਲਾਨ ਕੱਟੇ ਤੇ ਦੋ ਮੋਟਰਸਾਈਕਲ ਬੰਦ ਕੀਤੇ। ਇੰਸਪੈਕਟਰ ਕੇਵਲ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਇਹ ਕਾਰਵਾਈ ਇਸੇ ਤਰ੍ਹਾਂ ਨਿਰਵਿਘਨ ਚੱਲਦੀ ਰਹੇਗੀ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਜਗ੍ਹਾ ਜਗ੍ਹਾ ਤੇ ਤੁਸੀਂ ਚਲਾਨ ਵੀ ਕਾਫੀ ਕਰ ਰਹੇ ਹੋ ਸਰ। ਅੱਜ ਤੁਸੀਂ ਫਿਲੌਰ ਅ, ਕੇਨਰਾ ਬੈਂਕ ਦੇ ਸਾਹਮਣੇ ਤੁਸੀਂ ਨਾਕਾ ਲਗਾਇਆ ਹੈਗਾ, ਤਾਂ ਸਰ ਕਿੰਨੇ ਅੱਜ ਅ, ਕੁੱਲ ਜਿਹੜੇ ਚਲਾਨ ਕੀਤੇ ਹੈਗੇ ਆ, ਕਿੰਨੇ ਬੌਂਡ ਕੀਤੇ ਹੈਗੇ ਆ, ਕੋਈ ਅੰਡਰ ਅਠਾਰਾਂ ਕੋਈ ਮਿਲਿਆ ਕੋਈ?
ਹਾਂਜੀ, ਅਸੀਂ ਉੱਚ ਅਫਸਰਾਂ ਵੱਲੋਂ ਦੇ ਹੁਕਮ ਨਾਲ ਫਿਲੌਰ ਦੇ ਵਿੱਚ ਟ੍ਰੈਫਿਕ ਕੰਟਰੋਲ ਵਾਸਤੇ, ਸਨੈਚਿੰਗ ਨੂੰ ਠੱਲ੍ਹ ਪਾਉਣ ਵਾਸਤੇ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾ ਕੇ ਆ ਉਹਦਾ ਵਹੀਕਲ ਦੇ ਚਲਾਨ ਵੀ ਕਰ ਰਹੇ ਆ ਅਤੇ ਜਿਹੜੇ ਹੈਗੇ ਆ ਸ਼ੱਕੀ ਪੁਰਸ਼ ਆ ਉਹਨਾਂ ਦੀ ਪੁੱਛਗਿੱਛ ਵੀ ਕਰ ਰਹੇ ਆ। ਉਹਨਾਂ ਨੂੰ ਡੱਕ ਕੇ ਜੋ ਹੈਗੇ ਆ ਬਾਈ ਤੋਂ ਚੌਵੀ ਪੱਚੀ ਦੇ ਸਾਲ ਦੇ ਵਿੱਚ ਲੜਕੇ ਆ ਜਿਹੜੇ, ਜਿਨ੍ਹਾਂ ਤੇ ਸ਼ੱਕ ਪੈਂਦਾ, ਉਹ ਸਾਡੇ ਕੋਲ ਐਪ ਹੈਗੀ ਆ, ਪਾਇਸ ਐਪ ਦੇ ਜ਼ਰੀਏ ਉਹਨਾਂ ਨੂੰ ਚੈੱਕ ਕਰਕੇ ਜੇ ਉਹਨਾਂ ਦਾ ਰਿਕਾਰਡ ਉਹਦੇ ਵਿੱਚ ਉਹਨਾਂ ਦਾ ਰਿਕਾਰਡ ਸਾਬਕਾ ਉਹਦੇ ਵਿੱਚ ਪਰਚੇ ਹੁੰਦੇ ਆ ਉਹਨਾਂ ਦੇ, ਕਈਆਂ ਦੇ ਤਿੰਨਾਂ ਚੌਂ ਦੇ ਇਸ ਤਰ੍ਹਾਂ ਨਿਕਲੇ ਸੀ, ਉਹਨਾਂ ਦਾ ਅਸੀਂ ਫਿਰ ਪੂਰਾ ਵੈਰੀਫਾਈ ਕਰਦੇ ਹਾਂ, ਪਿਛਲਾ ਰਿਕਾਰਡ ਸਾਰਾ ਵੈਰੀਫਾਈ ਕਰਦੇ ਹਾਂ। ਪਾਇਸ ਦੇ ਜਿਹੜੀ ਹੈਗੀ ਐਪ ਉਹਦੇ ਥਰੂ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ।
ਠੀਕ ਹੈ ਸਰ, ਜਿੱਦਾਂ ਇਹ- ਇਹ ਤਾਂ ਮੋਟਰਸਾਈਕਲ ਹੋ ਗਿਆ, ਜਿੱਦਾਂ ਅ, ਕਾਰਾਂ ਦੇ ਵਿੱਚ ਜਿਹੜੀਆਂ ਬਲੈਕ ਜਿਹੜੇ ਸ਼ੀਸ਼ੇ ਕੀਤੇ ਹੈਗੇ ਆ, ਉਹਨਾਂ ਤੇ ਵੀ ਤੁਸੀਂ ਕਾਰਵਾਈ ਕਰਦੇ ਸਰ?
ਹਾਂਜੀ, ਜਿਨ੍ਹਾਂ ਦੇ ਅਸੀਂ ਕਾਰਾਂ ਦੀ ਵੀ ਚੈੱਕ ਕਰਦੇ ਹਾਂ, ਜਿੰਨੇ ਕੋਈ ਬਲੈਕ ਸ਼ੀਸ਼ੇ ਕਰਾਏ ਹੋਏ ਆ ਜਾਂ ਕੋਈ ਜਾਲੀਆਂ ਲਾਈਆਂ ਹੋਈਆਂ, ਉਹਨਾਂ ਦੇ ਵੀ ਅਸੀਂ ਚਲਾਨ ਕੱਟ ਰਹੇ ਹਾਂ। ਹੁਣ ਤੱਕ ਅਸੀਂ ਤਕਰੀਬਨ ਨਾਕਾ ਜਾਰੀ ਹੈ ਇੱਥੇ ਅਕਲਪੁਰ ਫਿਲੌਰ ਦੇ ਵਿੱਚ ਸਤਾਰਾਂ ਚਲਾਨ ਜਿਹੜੇ ਆ ਵੱਖ-ਵੱਖ ਕੱਟ ਚੁੱਕੇ ਆ ਤੇ ਦੋ ਮੋਟਰਸਾਈਕਲ ਬਾਉਂਡ ਕਰ ਚੁੱਕੇ ਆ ਜਿਨ੍ਹਾਂ ਦਾ ਕੋਈ ਵੀ ਡਾਕੂਮੈਂਟਸ ਨਹੀਂ ਸੀਗੇ। ਉਹਦੇ ਵਿੱਚ ਇੱਕ ਦੋ ਕਾਰਾਂ ਹੈਗੀਆਂ ਜਿਨ੍ਹਾਂ ਦੇ ਅਸੀਂ ਕਾਲੇ ਸ਼ੀਸ਼ੇ ਜਾਂ ਜਾਲੀਆਂ ਲਾਈਆਂ ਹੋਈਆਂ ਸੀ, ਦੋ ਕਾਰਾਂ ਦੇ ਉਹਨਾਂ ਦੇ ਵੀ ਚਲਾਨ ਕੀਤੇ ਆ।
ਸਰ, ਇਹ ਨਾਕਾ ਕੰਟੀਨਿਊ ਚੱਲਦਾ ਰਹੂਗਾ ਇਦਾਂ ਹੀ, ਚੈਕਿੰਗ ਜਿਹੜੀ ਹੈਗੀ ਹੈ?
ਹਾਂਜੀ, ਇਹ ਨਾਕੇ ਜਿਹੜੇ ਕੰਟੀਨਿਊ ਚੱਲਣਗੇ ਇਸ ਤਰ੍ਹਾਂ। ਇਹਦੇ ਵਿੱਚ ਅ, ਬਿਲਕੁਲ ਜਿਹੜੀ ਗੁੰਡਾਗਰਦੀ ਨੂੰ ਨੱਥ ਪਾਈ ਜਾਊਗੀ, ਕਿਸੇ ਤਰ੍ਹਾਂ ਦਾ ਵੀ ਅ, ਹੱਲਾ ਗੁੱਲਾ ਨਹੀਂ ਹੋਣ ਦਿੱਤਾ ਜਾਊਗਾ। ਕੁਛ ਅ, ਇੱਕ ਚਲਾਨ ਅਸੀਂ ਐਸਾ ਕੱਟਿਆ ਜਿਹਦੇ ਵਿੱਚ ਕਿ ਅ, ਮੋ- ਅ, ਜਿਹੜਾ ਹੈਗਾ ਟਰੈਕਟਰ ਆ, ਉਹਦੇ ਉੱਤੇ ਉਹਨੇ ਡੈਕ ਉੱਚੀ ਆਵਾਜ਼ ਕਰਕੇ ਲਾਏ ਹੋਏ ਸੀ, ਜਿਹਦੇ ਨਾਲ ਕਿ ਜਿਹੜਾ ਬਾਜ਼ਾਰ ਦੇ ਵਿੱਚ ਉਹ ਪਿੱਛੇ ਬੈਕ ਸਾਈਡ ਤੇ ਆਉਣ ਵਾਲੇ ਵਹੀਕਲ ਅਤੇ ਬਾਜ਼ਾਰ ਦੇ ਵਿੱਚ ਆਮ ਲੋਕਾਂ ਨੂੰ ਵੀ ਬਹੁਤ ਉਹਦਾ ਆਵਾਜ਼ ਦਾ ਸਾਹਮਣਾ ਕਰਨਾ ਪਿਆ। ਉੱਚੀ ਆਵਾਜ਼ ਕਰਕੇ ਲਾਇਆ ਹੋਇਆ ਸੀ, ਉਹਦਾ ਵੀ ਅਸੀਂ ਚਲਾਨ ਕੱਟਿਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।